ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news 24, ਮੈਂ ਹਾਂ ਗੁਰਮੁਖ ਸਿੰਘ। ਅੱਜ ਅਸੀਂ ਪਿੰਡ ਦੁਸਾਂਝ ਕਲਾਂ ਪਹੁੰਚੇ ਹਾਂ, ਜਿੱਥੇ ਕਿ ਇੱਕ ਛੋਟੀ ਜਿਹੀ ਬੱਚੀ ਦੀ ਫੀਸ ਇੱਕ ਸਾਲ ਤੋਂ ਪੈਂਡਿੰਗ ਪਈ ਸੀ ਤੇ ਉਸ ਬੱਚੀ ਨੂੰ ਜਿਹੜਾ ਸਕੂਲ ਦੇ ਵਿੱਚ ਪੇਪਰਾਂ ਦੇ ਵਿੱਚ ਨਹੀਂ ਬਹਿਣ ਦਿੱਤਾ ਗਿਆ। ਅੱਜ ਉਸ ਦੀ ਬਾਂਹ ਜਿਹੜੀ ਆ ਲੋਕ ਭਲਾਈ ਬਾਪੂ ਮੰਡਲ ਨੇ ਫੜੀ ਆ ਤੇ ਉਹਦਾ ਜਿਹੜਾ ਸਾਲ ਦੀ ਫੀਸ ਆ ਲੋਕ ਭਲਾਈ ਬਾਪੂ ਮੰਡਲ ਦੇਵੇਗਾ। ਉਸ ਤੋਂ ਬਾਅਦ ਹਰ ਸਾਲ ਜਿਹੜੀ ਫੀਸ ਹੈ ਬੱਚੀ ਦੀ, ਇਹ ਲੋਕ ਭਲਾਈ ਬਾਪੂ ਮੰਡਲ ਹੀ ਪੇ ਕਰੇਗਾ। ਆਓ ਅਸੀਂ ਚੱਲਦੇ ਹਾਂ, ਪ੍ਰਿੰਸੀਪਲ ਨਾਲ ਗੱਲਬਾਤ ਕਰਾਂਗੇ ਔਰ ਲੋਕ ਭਲਾਈ ਬਾਪੂ ਮੰਡਲ ਦੇ ਜਿਹੜੇ ਸੀਨੀਅਰ ਆਗੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਆਓ ਚੱਲਦੇ ਹਾਂ ਜੀ।
ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ। ਅੱਜ ਲੋਕ ਭਲਾਈ
ਬਾਪੂ ਮੰਡਲ।
ਮੰਡਲ ਫਗਵਾੜਾ ਤੋਂ ਇਹ ਸੱਜਣ ਮੇਰੇ ਸਕੂਲ ਗੁਰੂ ਹਰਰਾਏ ਖਾਲਸਾ ਪਬਲਿਕ ਸਕੂਲ ਜਿਹੜਾ ਹੈ, ਇੱਥੇ ਆਏ ਸੀਗੇ ਔਰ ਇਹਨਾਂ ਦਾ ਜਿਹੜਾ ਮੁੱਖ ਟੀਚਾ ਹੈ ਕਿ ਲੋੜਵੰਦ ਵਿਦਿਆਰਥੀਆਂ ਦੀ ਮਦਦ ਕਰਨੀ ਪੜ੍ਹਾਈ ਦੇ ਮਾਮਲੇ ਦੇ ਵਿੱਚ। ਤੇ ਇੱਕ ਬੱਚੀ, ਛੋਟੀ ਬੱਚੀ ਸੀਗੀ ਫਸਟ ਕਲਾਸ ਦੀ ਸੀਰਤ, ਇਹਦੀ ਕਾਫੀ ਦੇਰ ਤੋਂ ਥੋੜ੍ਹੀ ਫੀਸ ਪੈਂਡਿੰਗ ਪਈ ਸੀ ਤੇ ਇਹਨਾਂ ਦੇ ਉਪਰਾਲੇ ਦੇ ਨਾਲ ਜੋ ਵੀ ਸਾਡੇ ਕੋਲ ਮਦਦ ਹੋ ਸਕਦੀ ਸੀਗੀ, ਜਿੰਨੀ ਵੀ ਫੀਸ ਅਸੀਂ ਲੈਸ ਕਰ ਸਕਦੇ ਸੀਗੇ, ਉਹ ਲੈਸ ਕਰਕੇ ਇਹਨਾਂ ਨੂੰ ਅਸੀਂ ਸਾਰਾ ਫੀਸ ਦਾ ਰਿਕਾਰਡ ਬਣਾਤਾ ਸੀਗਾ ਤੇ ਇਹਨਾਂ ਨੇ ਅੱਜ ਇਸ ਬੱਚੀ ਦੀ ਫੀਸ ਜਿਹੜੀ ਆ ਉਹ ਸਾਰੀ ਪੇ ਕੀਤੀ ਆ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਕਿ ਇਹ ਬੜਾ ਵਧੀਆ ਸਮਾਜ ਦਾ ਜਿਹੜਾ ਕੰਮ ਕਰਦੇ ਪਏ ਨੇ, ਕਿਉਂਕਿ ਮੈਂ ਇਹ ਸਮਝਦਾ ਵਾਂ ਕਿ ਜਿਹੜਾ ਪੜ੍ਹਾਈ ਦਾ ਦਾਨ ਆ ਉਹ ਸਾਰਿਆਂ ਨਾਲੋਂ ਉੱਤਮ ਦਾਨ ਆ। ਅਸੀਂ ਕਿਸੇ ਨੂੰ ਜੇ ਅੱਜ 2, 4, 5, 10 ਰੁਪਏ ਦੇਵਾਂਗੇ ਤੇ ਉਹ ਕੱਲ੍ਹ ਨੂੰ ਭੁੱਲ ਵੀ ਜਾਏਗਾ, ਪਰ ਜੇ ਕਿਸੇ ਦੀ ਅਸੀਂ ਮਦਦ ਕਰਦੇ ਹਾਂ, ਖਾਸ ਕਰਕੇ ਪੜ੍ਹਾਈ ਦੇ ਲਈ, ਤੇ ਉਹ ਬੱਚਾ ਜੇ ਕੱਲ੍ਹ ਨੂੰ ਵੱਡਾ ਹੋ ਗਿਆ ਤੇ ਸਹੀ ਜਗ੍ਹਾ ਤੇ ਸਹੀ ਕੰਮ ਤੇ ਲੱਗ ਗਿਆ ਤੇ ਸਾਰੀ ਉਮਰ ਜਿਹੜਾ ਵਾ ਉਹ ਇਸ ਚੀਜ਼ ਨੂੰ ਯਾਦ ਰੱਖੇਗਾ ਤੇ ਹੋ ਸਕਦਾ ਕਿ ਉਹ ਬੱਚਾ ਅੱਗੇ ਜਾ ਕੇ ਆਪਣੇ ਵਰਗੇ ਹੀ ਲੋੜਵੰਦ ਵਿਦਿਆਰਥੀਆਂ ਦੀ ਮਦਦ ਕਰਨ ਲਈ ਅੱਗੇ ਜ਼ਰੂਰ ਆਏਗਾ। ਇਸ ਕਰਕੇ ਮੈਂ ਫੇਰ ਇਹਨਾਂ ਸਾਰੇ ਸੱਜਣਾਂ ਦਾ, ਜਿਹੜੇ ਲੋਕ ਭਲਾਈ ਬਾਪੂ ਮੰਡਲ ਫਗਵਾੜਾ ਤੋਂ ਆਏ ਨੇ, ਇਹਨਾਂ ਦਾ ਧੰਨਵਾਦ ਕਰਦਾ ਤੇ ਇਹਨਾਂ ਨੂੰ ਹੱਲਾਸ਼ੇਰੀ ਦੇਣਾ ਚਾਹਾਂਗਾ ਕਿ ਇਹ ਆਪਣਾ ਜਿਹੜਾ ਲੋਕ ਭਲਾਈ ਦਾ ਕੰਮ ਇਹ ਕੰਟੀਨਿਊ ਰੱਖਣ ਤੇ ਇਹੋ ਜਿਹੇ ਲੋੜਵੰਦ ਵਿਦਿਆਰਥੀਆਂ ਦੀ ਮਦਦ ਲਈ ਜ਼ਰੂਰ ਅੱਗੇ ਆਉਣ। Thank you. ਵਿੱਚ ਮਾੜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਗੁਰੂ ਹਰਰਾਏ ਪਬਲਿਕ ਸਕੂਲ ਦੁਸਾਂਝ ਵਿਖੇ ਅਸੀਂ ਆਏ ਹਾਂ। ਇੱਥੇ ਬੱਚੀ ਹਰਸੀਰਤ ਦਾ ਪਤਾ ਲੱਗਾ ਸੀ ਵੀ ਬੱਚੀ ਦੀ ਫੀਸ ਇਹਦੀ ਮਾਤਾ ਮਨਜੀਤ ਕੌਰ ਜੀ ਨੇ ਦੱਸਿਆ ਸੀ, ਕਿਉਂਕਿ ਪਿਤਾ ਤੋਂ ਬਾਹਰੇ ਆ, ਤੋਂ ਪਰਮਾਤਮਾ ਨੇ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਅੱਜ ਸਾਡੀ ਸੇਵਾ ਲਾਈ ਆ। ਅਸੀਂ ਇਸ ਬੱਚੀ ਦੀ ਖਾਤਰ ਅਸੀਂ ਅੱਜ ਗੁਰੂ ਹਰਰਾਏ ਪਬਲਿਕ ਸਕੂਲ ਦੁਸਾਂਝ ਕਲਾਂ ਵਿਖੇ ਪਹੁੰਚੇ ਹਾਂ। ਤੋਂ ਇਸ ਬੱਚੀ ਦੀ ਜਿਹੜੀ ਫੀਸ ਸੀ, ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਦਿੱਤੀ ਗਈ। ਤਾਂ ਅੱਗੇ ਤੋਂ ਵੀ ਇਸ ਪ੍ਰਿੰਸੀਪਲ ਸਾਹਿਬ ਨੂੰ ਕਹਿੰਦੇ ਆ ਕਿ ਇਸ ਬੱਚੀ ਦੇ ਬਾਰੇ ਸਾਨੂੰ ਫੋਨ ਕਰ ਦੇਣਾ, ਕਦੀ ਵੀ ਇਸ ਦੀ ਕੋਈ ਚੀਜ਼ ਦੀ ਲੋੜ ਹੋਵੇ ਜਾਂ ਕਾਪੀ ਕਿਤਾਬ ਦੀ ਲੋੜ ਹੋਵੇ ਇਸ ਬੱਚੀ ਦੇ ਲਈ। ਅੱਗੇ ਵੀ ਪਿਛਲੇ ਸਾਲ ਦੀ ਵੀ ਜਿਹੜੀ ਫੀਸ ਹੋਊਗੀ ਤਾਂ ਇਹ ਇਸੇ ਤਰ੍ਹਾਂ ਲੋਕ ਭਲਾਈ ਬਾਪੂ ਮੰਡਲ ਦੇ ਸਾਰੇ ਮੈਂਬਰਾਂ ਦੀ ਜੋ ਕੰਟਰੀਬਿਊਸ਼ਨ ਵਿੱਚੋਂ ਦਿੱਤੀ ਜਾਊਗੀ। ਪਰਮਾਤਮਾ ਇਸੇ ਤਰ੍ਹਾਂ ਇਸ ਸੰਸਥਾ ਤੇ ਤੇ ਇਸ ਸਕੂਲ ਤੇ ਇਹਨਾਂ ਨੇ ਹੋਰ ਇਹਨਾਂ ਦੇ ਨਾਲ ਮਿਲ ਕੇ ਕੀਤੀ ਹੈ। ਬਹੁਤ ਬੱਚਿਆਂ ਦੀ ਆਪ ਵੀ ਮਦਦ ਕਰਦੇ ਆ ਔਰ ਇਸ ਸਕੂਲ ਦੀ ਜਿਹੜੀ ਕਮੇਟੀ ਸੀ, ਸੰਸਥਾ ਸੀ, ਸਾਰਿਆਂ ਨਾਲ ਗੱਲਬਾਤ ਹੋਈ ਆ ਔਰ ਬਹੁਤ ਹੀ ਉਪਕਾਰ, ਬਹੁਤ ਬੱਚਿਆਂ ਦੇ ਲਈ ਭਲੇ ਦਾ ਕੰਮ ਕਰਦੇ ਹੋ। ਅੱਜ ਵੀ ਇਸ ਦੇ ਵਿੱਚ ਕੰਸੈਸ਼ਨ ਕਰਕੇ ਇਸ ਬੱਚੀ ਦੀ ਫੀਸ ਜਿਹੜੀ ਆ ਇਹਨਾਂ ਨੇ ਕੀਤੀ ਆ। ਮੈਂ ਇਹਨਾਂ ਦਾ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਦਿਨ ਦੁੱਗਣੀ ਚਾਰ ਰਾਤ ਚੌਗਣੀ ਤਰੱਕੀ ਕਰੇ ਇਹ ਸਕੂਲ, ਕਿਉਂਕਿ ਇੱਥੇ ਦੇ ਜਿਹੜੇ ਵਿਦਿਆਰਥੀ ਪੜ੍ਹ ਕੇ ਅੱਗੇ ਜਾਂਦੇ ਆ, ਉਹ ਇਹਨਾਂ ਦਾ ਹੋਰ ਨਾਮ ਕਮਾਉਣ ਤੇ ਇਹਨਾਂ ਦਾ ਗੁਰੂ ਆਪਣਾ ਸਕੂਲ ਦਾ ਨਾਮ ਹੋਰ ਉੱਚਾ ਕਰਨ। ਸੋ ਮੈਂ ਬਹੁਤਾ ਨਾ ਕਰਦਾ ਹੋਇਆ, ਕਹਿੰਦਾ ਹੋਇਆ, ਆਪਣੇ ਸਾਰੇ ਲੋਕ ਭਲਾਈ ਬਾਪੂ ਮੰਡਲ ਦੇ ਮੈਂਬਰਾਂ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਆਪਣੀ ਕੰਟਰੀਬਿਊਸ਼ਨ ਦੇ ਵਿੱਚੋਂ ਕੰਟਰੀਬਿਊਸ਼ਨ ਕਰਕੇ ਇਦਾਂ ਲੋੜਵੰਦ ਵਿਅਕਤੀਆਂ ਦੀ ਮਦਦ ਕਰਦੇ ਆ। ਪਰਮਾਤਮਾ ਉਹਨਾਂ ਦੇ ਸਿਰ ਤੇ ਸਦਾ ਹੀ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਲੋਕ ਭਲਾਈ ਬਾਪੂ ਮੰਡਲ ਦੁਸਾਂਝਾ ਪਹੁੰਚਾ ਔਰ ਤੁਹਾਡੀ ਜਿਹੜੀ ਬੱਚੀ ਦੀ ਫੀਸ ਸੀਗੀ ਕੁਝ ਮਹੀਨਿਆਂ ਤੋਂ ਪਈ ਤੇ ਉਹ ਦੇਣ ਪਹੁੰਚੇ ਆ, ਤੇ ਉਹਨਾਂ ਨੂੰ ਕੀ ਕਹੋਗੇ?
ਬਹੁਤ ਬਹੁਤ ਧੰਨਵਾਦ ਕਹਿਣਾ ਚਾਹੂੰਗੀ, ਇਹਨੇ ਸਾਡੀ ਹੈਲਪ ਕੀਤੀ। ਚਲੋ ਮਹਾਰਾਜ ਮੂਹਰੇ ਇਹ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀ ਇੱਦਾਂ ਹੀ ਹੈਲਪ ਕਰਨ ਇਹ।
ਕੀ ਨਾਂ ਜੀ ਤੁਹਾਡਾ?
ਮਨਜੀਤ ਕੌਰ।
ਜਿਹੜੀ ਬੱਚੀ ਆ ਤੁਹਾਡੀ, ਕਿੰਨਵੀਂ ਚ ਪੜ੍ਹਦੀ ਆ ਉਹ?
ਫਸਟ ਵਿੱਚ।
ਤੇ ਜਿਹੜੀ ਜਿੱਦਾਂ ਆਪਾਂ ਫੀਸ ਆਪਾਂ ਕਈ ਵਾਰ ਬੱਚਿਆਂ ਦੀ ਰਹਿ ਜਾਂਦੀ, ਕਈ ਮਜਬੂਰੀਆਂ ਹੋ ਜਾਂਦੀਆਂ, ਕਾਰਨ ਕੀ ਹੋਇਆ?
ਜਿੱਦਾਂ ਮੇਰਾ ਡਿਵੋਰਸ ਹੋਇਆ ਤੇ ਇੱਦਾਂ ਇਸ ਕਰਕੇ ਵੀ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ ਹੈਗਾ ਮੇਰੇ ਤੋਂ। ਬੇਟੀ ਪੜ੍ਹਨਾ ਚਾਹੁੰਦੀ ਆ, ਤੇ ਇਸ ਕਰਕੇ ਫੀਸ ਰੁਕ ਗਈ ਸੀਗੀ। ਫਿਰ ਮੇਰਾ ਇਹਨਾਂ ਨਾਲ ਸੰਪਰਕ ਕੀਤਾ, ਇਹਨੇ ਮੇਰੀ ਹੈਲਪ ਕੀਤੀ, ਮੇਰੀ ਬੇਟੀ ਦੀ ਸਾਰੀ ਫੀਸ ਦਿੱਤੀ।
ਠੀਕ ਆ।
ਹਾਂਜੀ, ਬਹੁਤ ਬਹੁਤ thank you ਮੈਂ ਇਹਨਾਂ ਦਾ ਕਰਦੀ ਹਾਂ।
ਧੰਨਵਾਦ ਜੀ।
ਹਾਂਜੀ।